ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ, ਜਾਇਜ਼ ਜੇ ਮੁੱਲ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਵਹਿੜਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਚਾਰਾਂ ਵਹਿੜਾਂ ਅੱਡੋ ਅੱਡੀ ਰੰਗ ਦੀਆਂ। ਇੱਕ ਨੰਬਰ ਬਦਾਮੀ ਰੰਗ ਦੀ ਆ, 2 ਨੰਬਰ ਕਾਫੀ ਜਿਹਾ ਕਲਰ ਆ, ਵਿੱਚ ਚਿੱਟੇ ਜਿਹੇ ਡੱਬ ਆ, 3 ਨੰਬਰ ਬਲੈਕ ਕਲਰ ਆ, 4 ਨੰਬਰ ਚਿਤਰੀ ਜੀ ਆ। ਚਾਰਾਂ ਦਾ ਦੁੱਧ ਮੱਝਾਂ ਵਰਗਾ, ਕਿਉਂਕਿ ਇਹਨਾਂ ਦੇ ਵਿੱਚ HF ਨਸਲ ਦੀ ਜਾਤ ਵਾਲੀ ਵੈੜ ਕੋਈ ਵੀ ਨਹੀਂ, ਕ੍ਰਾਸ ਅੰਗ ਹੈ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਿਓ।
ਨਾਂ ਤਾਰਾ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
83600 ਪੂਰਾ ਜੀ, 80929।
ਇੱਕ ਨੰਬਰ ਤੋਂ ਚੱਲ ਪਾ।
ਇਹ ਦੂਜੇ ਸੂਏ ਸੂਣਾ ਬਾਈ ਜਰਸੀ ਵੈੜ ਆ।
ਕੱਲ ਵੀਡੀਓ ਬਣਾਈ ਸੂਈਆਂ ਸਵਾਈਆਂ ਦੀ,
ਉਹ ਹੋ ਗਿਆ ਮਾਲ ਬਾਈ।
ਅੱਜ ਸਾਰੀਆਂ ਹੀ ਗੱਭਣਾਂ।
ਇਹ ਅੱਜ ਸਾਰੇ ਗੱਭਣਾਂ।
ਚਲੋ ਜਰਸੀ।
ਜਰਸੀ ਬਾਈ ਦੂਜੇ ਸੂਏ ਸੂਣੀ ਆ, ਲੋਕਲ ਹੀ ਆਪਣੇ ਇੱਥੋਂ ਲਈ ਵੀ ਆ। 16 ਲੀਟਰ ਪੂਰਾ ਦੁੱਧ ਉਹਨਾਂ ਨੇ ਚੋਇਆ ਵਾ, ਆਪਾਂ 15 ਮੰਨ ਕੇ ਲਈ ਆ। ਵੀਰ ਭਰਾ ਦੀ ਸਾਂਝ ਨਾਲ ਇਹ 5-6 ਦਿਨਾਂ ਦੀ ਕੱਚੀ ਆ ਵੈੜ।
ਕੱਢ ਬਾਹਰ ਨੂੰ। ਇੱਕ ਨੰਬਰ ਜਰਸੀ ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਲੋਕਲ ਲਈ ਆ, ਜਿਹਤੋਂ ਲਈ ਅਗਲੇ ਕਹਿੰਦੇ 16 ਕਿਲੋ ਦੁੱਧ ਚੋਇਆ। ਬਾਈ ਕਹਿੰਦਾ ਆਪਾਂ 15 ਮੰਨ ਕੇ ਲਈ ਆ, 4-5 ਦਿਨਾਂ ਦੇ ਆਸੇ-ਪਾਸੇ ਸੂ ਪਊਗੀ। ਮੂੰਹ ਮੱਥੇ ਦੀ ਸੋਹਣੀ ਆ, ਬੁੱਧੀ ਵਾਲੀ ਬੱਚੀ। ਲੈ ਚਲੋ ਉੱਥੇ ਹੀ ਵਿਖਾ ਦੇਣੇ ਥਣ। ਵਲ ਢਿੱਲਾਂ ਲੇਵੇ ਦੇ ਚਾਰ ਚਫੇਰੇ ਹਜੇ ਕਾਫੀ ਬਾਕੀ ਆ, ਬਾਕੀ ਦਿਨ ਨੇ 4-5 ਲੈ ਜਾਣੇ ਆ। 4-5 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਸਾਰੀ ਵਲ ਢਿੱਲ ਕੱਢ ਕੇ ਸੂ। 15 ਕਿਲੋ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲੈ, ਜਿਹਤੋਂ ਲਈ ਅਗਲੇ 16 ਦੱਸਦੇ ਆ, ਤੁਸੀਂ ਕਿਲੋ ਘੱਟ ਮੰਨ ਕੇ ਆ ਜਾਓ। ਥਣ ਸੋਹਣੇ ਆ। ਕਿੰਨੇ ਦੀ ਮਿੱਤਰਾ ਜਾਇਜ਼ ਜਿਹਾ ਭਾਅ ਵੇਚਣ ਵਾਲੀ ਗੱਲ ਆ?
ਬਾਈ ਮੁੱਲ ਕਰਾਉਣਾ ਤਾਂ 45, ਇਹਦੀ ਜੈਸ ਨੂੰ 41,000 ਦੀ।
ਮੁੱਲ 40 ਤੇ 5 45,000।
ਕਹਿੰਦਾ ਢਿੱਲਾਂ ਢੁੱਲਾਂ ਬਹੁਤ ਪਈਆਂ ਲਾ ਬਾਈ।
ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਹਵਾਨਾ ਰਬੜ ਵਾਂਗੂ ਵਾਧਾ, 4-5 ਦਿਨਾਂ ਨੂੰ ਸੂ ਪਊਗੀ। 41,000 ਜਮਾ ਜਾਇਜ਼ ਭਾਅ, 40 ਤੇ 41। 2 ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਣਾ ਵੈੜ ਨੇ ਬਾਈ। ਇਹਦਾ 16-17 ਲੀਟਰ ਉਹਨਾਂ ਨੇ ਕਿਹਾ ਵੀ ਚੋਇਆ, ਆਪਾਂ 15-16 ਮੰਨ ਕੇ ਲਈ ਆ। ਵੀਰ ਭਰਾ ਦੀ ਸਾਂਝ ਨਾਲ ਇਹ ਦੁੱਧ ਇਹਨਾਂ 15-16 ਖੁੱਲਾ ਪਿਆ ਜੂਗੀ ਬਾਈ।
ਦੇਣ ਕਿੰਨੇ ਲੈ ਜਾਊ?
ਦੇਣੇ ਬਾਈ ਲਊਗੀ 3 ਤੋਂ 4।
ਇਹਦਾ ਵੀ ਜਾਇਜ਼ ਜਿਹਾ ਭਾਅ ਇੱਕ ਨੰਬਰ ਵਾਂਗੂ।
ਇਹਦਾ ਜੇ ਮੁੱਲ ਕਰਾਉਣਾ ਤਾਂ 53,000 ਆ, ਇਹਦੀ ਜਿਸ ਨੂੰ 51 ਦੀ।
ਲਓ ਜੀ ਜਾਇਜ਼ ਹੀ ਭਾਅ, ਇੱਕ ਨੰਬਰ 40 ਤੇ ਇੱਕ 41,000 ਦੀ, 15 ਕਿਲੋ ਦੁੱਧ ਪਿਆ ਜੂ, 16 ਦਿੱਤਾ ਜਿਹਤੋਂ ਲਈ ਆ, ਲੋਕਲੀ ਵੱਛੀ ਲਈ ਆ, 15 ਮੰਨ ਕੇ ਲਈ। ਬਾਈ ਕਹਿੰਦਾ 15 ਮੰਨ ਕੇ ਕੋਈ ਵੀ ਸੌਦਾ ਕਰ ਲੇ। ਜੇ ਕਿਸੇ ਨੇ ਗੰਢੇ ਲੈਣੇ ਤੇ ਗੰਢਿਆਂ ਵਾਲਾ ਵੀ ਆ ਗਿਆ, ਵਿੱਚ ਕੱਦੂਆਂ ਦੀ ਆਵਾਜ਼ ਵੀ ਆਉਂਦੀ ਆ। 16-17 ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਜਿਹਤੋਂ ਲਈ, ਉਹ ਕਹਿੰਦੇ ਅਸੀਂ ਚੋਇਆ ਪਹਿਲੇ ਸੂਏ, ਦੂਜਾ ਸੂਆ 15-16 ਮੰਨ ਕੇ ਲਈ ਆ। ਬਾਈ ਕਹਿੰਦਾ ਕਿਲੋ ਘੱਟ ਮੰਨ ਕੇ ਆ ਜੇ ਕੋਈ ਵੀ। ਕ੍ਰੋਸ ਜਿਹਾ ਅੰਗ ਆ, ਕਾਫੀ ਜਿਹਾ ਕਲਰ ਆ, ਵਜਨ ਵਜਨ ਚੰਗਾ, ਲੇਵਾ ਵੀ ਸੋਹਣਾ, ਫਿੱਟ ਫਿੱਟ ਜਿਹਾ ਹਵਾਨਾ।
ਤਿੰਨਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਇਹ ਵੀ ਸੂ ਪੂਗੀ। ਹੱਥ ਦੀ ਚਵਾਈ ਵਾਲਾ ਗੁਲਾਬੀ ਥਣ, ਚਾਰੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਥਣ 1 ਨੰਬਰ ਵੱਛੀ ਦੇ ਵੀ ਸੋਹਣੇ ਆ, ਥਣ 2 ਨੰਬਰ ਦੇ ਵੀ ਸੋਹਣੇ ਆ।
ਦੁੱਧ 16 17 ਖੁੱਲਾ ਪਿਆ ਜੂਗੀ, ਪਰ ਆਪਾਂ ਕਿਲੋ 2 ਕਿਲੋ ਘੱਟ ਦੱਸੀ, ਅਗਲੇ ਦੇ ਘਰੇ ਜਾ ਕੇ ਕਿਲੋ ਵੱਧ ਕੱਢੇ।
ਸਹੀ ਗੱਲ ਹੈ।
ਫਿਰ ਸਵਾਦ ਫੇਰ ਆਉਂਦਾ ਵੀ ਅਗਲਾ ਵੀ ਕਹੇ ਵੀ ਹਾਂ ਚੀਜ਼ ਲਈ ਆ।
ਹਾਂ, ਇਹ ਤਾਂ ਗੱਲ ਤੇਰੀ ਹੈਗੀ।
ਬਹੁਤ ਫਰਕ ਪੈਂਦਾ, ਹਜੇ ਢਿੱਲਾ ਬਾਈ ਲੈ।
ਹਾਂ, ਆ ਮੁੰਡਾ ਕਿਵੇਂ ਢਿੱਲਾ ਜਿਹਾ ਬੈਠਾ, ਕਿ ਤਾਪ ਤੂਪ ਚੜਿਆ ਲੱਗਦਾ?
ਢਿੱਲਾ ਥੋੜਾ ਜਿਹਾ ਇਹ।
ਢਿੱਲਾ ਥੋੜਾ ਜਿਹਾ। ਕੰਡ ਮੈਂ ਟੀਕਾ ਟੂਕਾ ਲਵਾ ਇਹਦੇ ਕੋਈ। ਦੁੱਧ ਪਿਆ ਜੂ 16 17 ਕਿਲੋ। ਦੇ ਦੇਣੀ ਆ ਇਹ 50 ਤੇ ਇੱਕ 51 ਦੀ।
51,000।
ਮੁੱਲ ਭਾਵੇਂ 55 ਕਰਾ ਲਓ, 51 ਦੀ। 3 ਨੰਬਰ ਮੱਖਣਾ।
ਇਹ ਪਲੂਣਾ ਵੱਛੀ ਬਾਈ, ਪਹਿਲੇ ਸੂਏ ਸੂਣਾ।
ਠੀਕ ਆ।
ਇਹਦੀ ਮਾਂ ਦਾ ਰਿਕਾਰਡ ਹੈਗਾ ਬਾਈ 22-23 ਲੀਟਰ ਦਾ। ਇਹ ਪਿਆ ਜੂਗੀ 15-16 ਲੀਟਰ।
ਦੇਣਾ
ਦਿਨ ਬਾਈ ਲਊਗੀ ਇਹ 5 ਤੋਂ 6 ਹਜੇ।
ਕਿੰਨੇ ਦੀ?
ਇਹ ਵੀ 51 ਤੋਂ ਵੀ ਦੇ ਦਾਂਗੇ ਯਾਰ, ਮੁੱਲ 55।
ਚੱਕੋ ਜੀ, ਮੁੱਲ 55, ਇਹ ਵੀ 51 ਦੀ। ਮੁੱਲ 55, 51 ਦੀ ਦੇ ਦੇਣੀ ਹੈ। ਪਹਿਲੇ ਸੂਏ ਸੂੰਦੀ ਆ। ਮਾਂ ਦਾ ਦੁੱਧ ਬਾਈ ਦੱਸਦਾ 20 ਤੋਂ ਬਾਹਰ ਆ, ਤੇ 15 16 ਮੰਨ ਕੇ ਹੀ ਸੌਦਾ ਕਰ ਲੇ ਬਾਈ। ਕਹਿੰਦਾ ਅਗਲਾ ਇੰਨਾ ਤਾਂ ਪਿਆਉਣਾ ਚਾਹੀਦਾ ਯਾਰ, 15 16 ਕਿਲੋ ਤਾਂ ਕੋਈ ਦੁੱਧ ਬਾਹਲਾ ਨਹੀਂ। ਬਾਕੀ ਅਗਲੀ ਦੀ ਸੇਵਾ ਸੰਭਾਲ ਆ। ਜੇ ਸੂਈ ਤੋਂ ਬਾਅਦ ਅਗਲਾ ਵਧੀਆ ਕਾੜੇ ਕੂੜੇ ਦਿੰਦਾ, 4-5 ਲੇਟੀ ਡੇਲੀ ਪਾਊਗਾ, ਨਾਲ ਫੀਡ ਪਾਵੇ ਤੇ 15 16 ਕਿਲੋ ਦੁੱਧ ਕੋਈ ਬਾਹਲਾ ਨਹੀਂ, ਇੰਨਾ ਕੁ ਪਿਆਉਣਾ ਚਾਹੀਦਾ। ਬਾਕੀ ਭਰਾਵੋ ਤੁਹਾਡੀ ਸੇਵਾ ਸੰਭਾਲ ਹੈ। ਹੈਗੀ ਪਹਿਲਣ ਵੱਛੀ ਆ, ਕੱਦ ਕਾਠ ਪੂਰਾ ਹੀ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਵਧੀਆ 5-4 ਸੂਏ ਦੁੱਧ ਪਿਆਊ ਕਰਮਾਂ ਵਾਲੀ ਖੁੱਲਾ। ਹਾਂ, ਦੋ ਸੂਏ ਕੋਈ ਦੁੱਧ ਪੀ ਕੇ ਵੀ ਸੇਲ ਕਰਦਾ ਨਾ, ਅੱਜ ਦੇ ਦੇਣੀ 51,000 ਦੀ।
ਬਾਕੀ ਠੰਡੀਆਂ ਸੀਲ ਸਾਰੀਆਂ ਹੀ ਆ ਬਾਈ।
ਤੇ ਮਹਿੰਗਾਈ ਦਿਨੋਂ ਦਿਨ ਵੱਧਦੀ ਜਾਂਦੀ ਆ, ਸੋਨਾ ਵੇਖੋ 1.25 ਲੱਖ ਤੇ ਜਾ ਵੜਿਆ। ਤੇ ਜਿਹੜੀ ਵੱਛੀ ਪਿਛਲੇ ਸਾਲ ਜਿੰਨੇ ਦੀ ਮਿਲਦੀ ਸੀ, ਹੁਣ ਉਨੇ ਦੀ ਨਹੀਂ ਮਿਲਦੀ। ਵੱਛੀ ਵੀ ਮਹਿੰਗੀ, ਮਹਿੰਗਾਈ ਸਾਰੇ ਪਾਸੇ ਹੀ ਵੱਧ ਹੋਈ ਆ। ਜਿਵੇਂ 50 ਤੇ ਇੱਕ 51 ਦੀ, ਦੋ ਸੂਏ ਦੁੱਧ ਪੀ ਕੇ ਤੀਜੇ ਸੂਏ ਨੂੰ ਅਗਲਾ ਵੇਚਦਾ ਵੀ ਆ ਨਾ। ਆ ਨਵਾਂ ਹਾਣ ਵਹਿੜਾਂ ਦੋ ਦੋ ਸੂਏ ਦੁੱਧ ਪੀ ਕੇ ਵੇਚੋਗੇ, ਜਿੰਨੇ ਦੀ ਅੱਜ ਖਰੀਦੋਗੇ ਕੋਈ 8-10 ਹਜ਼ਾਰ, 2-3 ਸਾਲਾਂ ਨੂੰ ਵੇਚੋਗੇ ਵੱਧ ਪੈਸੇ ਵਟਾ ਕੇ ਜਾਣਗੀਆਂ, ਕਿਉਂਕਿ ਨਵਾਂ ਹਾਣ ਆ। ਤੇ ਜਿਹੜੀ ਕਈ ਵਾਰਾਂ ਕੋਈ ਭੈਣ ਭਰਾ ਥੋੜੇ ਪੈਸਿਆਂ ਦੇ ਚੱਕਰ 'ਚ ਬੁੱਢੀ ਗਾਂ ਲੈ ਲੈਂਦਾ ਤੇ ਉਹ ਫਿਰ ਵੇਚਣ ਵਾਲਾ ਤਾਂ ਕੰਮ ਰਹਿੰਦਾ ਨਹੀਂ। ਇਹ ਨਵਾਂ ਹਾਣ ਵਹਿੜਾਂ ਦੋ ਦੋ ਤਿੰਨ ਤਿੰਨ ਸੂਏ ਦੁੱਧ ਪੀ ਕੇ ਵੇਚੋਗੇ ਨਾ, ਤੇ ਜਿੰਨੇ ਦੀ ਲਓਗੇ ਉਦੋਂ 8-10 ਹਜ਼ਾਰ ਮਹਿੰਗੀਆਂ ਵਿਕਣਗੀਆਂ, ਕਿਉਂਕਿ ਮਹਿੰਗਾਈ ਵੱਧਦੀ ਜਾਂਦੀ ਆ। 51 ਦੀ, ਤੇ ਅੱਜ ਤੋਂ 3 ਸਾਲਾਂ ਨੂੰ 50-51 ਹਜ਼ਾਰ ਦੀ ਵੱਛੀ ਕਿਹਨੇ ਦੇਣੀ ਆ? ਆ ਜਾ ਵੀ ਮਿੱਤਰਾ।
ਇਹ ਦੂਜੇ ਸੂਏ ਸੂਣਾ ਵਹਿੜ ਨੇ ਬਾਈ। ਇਹਦਾ ਪਲੂਣ ਦਾ ਰਿਕਾਰਡ ਰਿਹਾ 16-17 ਲੀਟਰ ਦਾ ਬਾਈ। ਅਗਲਾ ਕਹਿੰਦਾ 17 ਜਮਾ ਕੰਡੇ ਵਾਲਾ ਚੋਇਆ, ਆਪਾਂ 16 ਮੰਨਦੇ ਆ। ਵੀਰ ਭਰਾ ਦੀ ਸਮਝ ਨਾਲ ਲੈ ਲੈ, 15-16 ਖੁੱਲਾ ਪਿਆ ਜੂ ਬਾਈ। ਸਮਾਂ ਬਾਈ ਇਹ ਲਊਗੀ 3 ਤੋਂ 4 ਦਿਨ ਬਾਅਦ।
ਕਿੰਨੇ ਦੀ?
ਇਹਦੀ ਜਮਾ ਜੈਸ ਨੂੰ ਮੁੱਲ ਨਹੀਂ ਕਰਦੇ, 53,000 ਦੀ।
ਲਓ ਜੀ 53,000 ਦੀ, ਜਮਾਂ ਜਾਇਜ਼ ਭਾਅ ਯਾਰ। ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ।
ਬਾਹਲੇ ਪਿੰਡ ਤਾਂ ਚਲੋ ਛੱਡੋ, ਪੰਜਾਂ ਚਾਰਾਂ ਵਪਾਰੀਆਂ ਦੇ ਘਰੇ ਤੁਰ ਫਿਰ ਕੇ ਗੇੜਾ ਦੇ ਲਿਓ, ਉਹਨਾਂ ਦੇ ਪਸ਼ੂਆਂ ਦਾ ਮੁੱਲ ਵੇਖ ਲਿਓ ਤੇ ਇਹ ਮੁੰਡੇ ਦੇ ਪਸ਼ੂਆਂ ਦਾ ਮੁੱਲ ਵੇਖ ਲਓ, ਜਮਾਂ ਜਾਇਜ਼ ਭਾਅ। ਹੁਣ ਆ 53,000 ਦੀ ਵੱਛੀ ਦੇਣੀ ਆ, ਰਾਜੀ ਰੂਜੀ ਵੀ ਪੂਰੀ ਆ, ਦੁੱਧ ਵੀ ਬਾਈ ਕਹਿੰਦਾ 16 17 ਕਿਲੋ, ਅਗਲੇ ਕਹਿੰਦੇ 17 ਕਿਲੋ ਕੰਡੇ ਵਾਲਾ ਚੋਇਆ, ਤੁਸੀਂ 15 16 ਮੰਨੋ। ਕ੍ਰੋਸ ਜਿਹਾ ਅੰਗ ਹੈ, ਫੈਟ ਵਧੀਆ ਆਊਗੀ। ਲੈ ਚੱਲ, 15 ਕਿਲੋ ਦੁੱਧ ਵਾਲੀ ਮੱਝ ਲਓਗੇ 1.5 ਲੱਖ ਦੀ ਆਉਂਦੀ ਹੈ। ਤੇ ਮੁੱਲ ਕਿਹੜਾ ਫੰਡਰ ਮੱਝ ਵਾਲਾ ਮੁੱਲ ਹੈ। ਲੇਵਾ ਵੀ ਪੂਰਾ ਸੋਹਣਾ, ਵੱਛੀ ਵੀ ਦੂਜਾ ਸੂਆ, ਨਵਾਂ ਹਾਣ, ਥਣ ਵੀ ਪੂਰੇ ਚੰਗੇ ਆ, ਜਮਾਂ ਜਾਇਜ਼ ਭਾਅ 53,000 ਦੀ ਦੇ ਦੇਣੀ ਆ। ਜਿਵੇਂ ਗੱਲ ਫੇਰ ਉੱਥੇ ਹੀ ਆ ਗਈ ਆ, ਦੋ ਸੂਏ ਦੁੱਧ ਪੀ ਕੇ ਵੇਚੋਗੇ ਤਾਂ ਵੀ ਅੱਜ ਨਾਲੋਂ ਮਹਿੰਗੀ ਵੱਛੀ ਵਿਕ ਜਾਣੀ ਆ।
ਸੀਲ ਦੀ ਬਈ ਸਾਰਿਆਂ ਦੀ ਗਾਰੰਟੀ ਹੋਊ, ਜਿਹੜੀ ਤੇ ਮਰਜ਼ੀ ਥੱਲੇ ਬਹਿ ਜੇ ਬੰਦਾ ਆ ਕੇ, ਪੈਰ ਵੀ ਪੱਟ ਜੇ ਤਾਂ।
ਠੀਕ ਆ। ਠੀਕ ਹੈ, ਠੰਡੀਆਂ ਸੀਲ ਦੀ ਬਾਈ ਕਹਿੰਦਾ ਸਾਰੀਆਂ ਦੀ ਗਾਰੰਟੀ ਹੋਊ ਚਾਰਾਂ ਵਹਿੜਾਂ ਦੀ। ਕੋਈ ਵੀ ਵਹਿੜ ਲੱਤ ਵੀ ਪੱਟ ਜੇ ਜਾਂ ਲੱਤ ਵੀ ਮਾਰ ਜੇ ਤੇ ਬਾਈ ਕਹਿੰਦਾ ਆਪਣੀ ਗਾਰੰਟੀ ਹੋਊ। ਜਿੰਨਾ ਕਿਰਾਇਆ ਭਾੜਾ ਤੁਹਾਡਾ ਲੱਗੂਗਾ, ਕਿਸੇ ਦਾ 1000 ਦਾ ਗੱਡੀ ਦਾ ਤੇਲ ਸੜਿਆ ਹੋਊ, 2000 ਦੇ ਕੇ ਬਾਈ ਕਹਿੰਦਾ ਮੋੜੂ ਮੈਂ, ਕਿਉਂਕਿ ਸਾਰੀਆਂ ਸੀਲ ਸਾਊ ਆ। ਐ ਨਹੀਂ ਹੋਊਗਾ ਤੁਸੀਂ ਵੀਡੀਓ ਤੇ ਵੇਖ ਕੇ ਸੌਦਾ ਕਰ ਲਓਗੇ ਤੇ ਉਦੋਂ ਬਾਅਦ ਚ ਪਾਸ ਕਰਨ ਜਦੋਂ ਬਾਈ ਦੇ ਘਰੇ ਆਓਗੇ, ਇੱਥੇ ਵਹਿੜ ਆਉਂਦੀ ਲੱਤਾਂ ਮਾਰੀ ਜਾਂਦੀ ਹੋਊਗੀ, ਤੇ ਜੇ ਲੱਤਾਂ ਮਾਰਦੀ ਉਹ ਬਾਈ ਕਹਿੰਦਾ ਤੇਲ ਖਰਚਾ ਦੁੱਗਣਾ ਦੇ ਕੇ ਮੋੜੂੰਗਾ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ, ਸੋਹਣੀਆਂ ਵਹਿੜਾਂ ਚਾਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।